ਇੱਕ ਤੇ ਮੰਮੀ ਵੀ ਪਤਾ ਨਹੀਂ ਕਿੱਥੇ ਚਲੇ ਗਏ ਨੇ। ਹੁਣ ਉਧਰੋਂ ਕੰਮ ਜਦੋਂ ਮੈਂ ਕਹਿੰਨੀ ਆ ਨਾ ਕਰਨਾ ਹੈ ਕਰਨਾ ਹੈ, ਉਦੋਂ ਕਰਦੇ ਨਹੀਂ, ਜਦੋਂ ਨਹੀਂ ਕਰਨਾ ਹੁੰਦਾ ਉਦੋਂ ਤੁਰ ਪੈਂਦੇ ਜੁੱਤੀ ਪਾ ਕੇ। ਗਏ ਕਿੱਥੇ? ਆ ਲੈਂਦੇ ਜਰਾ, ਮੈਂ ਪੁੱਛਦੀ ਆ। ਦੱਸ ਕੇ ਵੀ ਨਹੀਂ ਗਏ, ਕਮ ਸੇ ਕਮ ਇੱਕ ਆਵਾਜ਼ ਤੇ ਮਾਰ ਦੋ। ਅੰਦਰ ਬੈਠੀ ਆ ਮੈਂ, ਮੈਂ ਘਰੋਂ ਗਾਇਬ ਥੋੜੀ ਹੋ ਗਈ ਆ। ਕੋਈ ਪਤਾ ਹੀ ਨਹੀਂ ਕਿ ਘਰ ਕੇ ਨੂੰਹ ਧੀ ਬੈਠੀ, ਉਹਨੂੰ ਵੀ ਕੁਛ ਦੱਸ ਕੇ ਜਾਣਾ, ਕੁਛ ਕਹਿ ਹੀ ਜਾਈਏ, ਰਿਧੀ ਮੈਂ ਇੱਥੇ ਚੱਲੀ ਆ, ਰਿਧੀ ਮੈਂ ਪੰਜ ਮਿੰਟ ਚ ਆਈ ਆ। ਬਾਹਰੋਂ ਬਾਹਰ ਜੁੱਤੀ ਪਾਈ ਤੇ ਤੁਰ ਪਏ। ਇਹ ਏਦਾਂ ਥੋੜੀ ਹੁੰਦਾ। ਆਵਾਜ਼ ਆਈ ਦਰਵਾਜ਼ੇ ਦੀ। ਮੰਮੀ ਕਿੱਧਰ ਗਏ ਸੀ?
ਛੋਲੇ ਲੈਣ ਗਈ ਸੀ ਪੁੱਤ, ਤੂੰ ਭਟੂਰੇ ਛੋਲੇ ਖਾਣੀ ਆ ਨਾ, ਤੇ ਮੈਂ ਕਿਹਾ ਛੋਲੇ ਲੈ ਆਵਾਂ, ਤੇ ਭਟੂਰੇ ਕਹਿੰਦੇ ਮੈਂ ਦੇ ਦਿੰਦੀ ਆ, ਬਣਾਉਂਦੀ ਪਈ ਆ।
ਤੁਹਾਨੂੰ ਮੈਂ ਕਿਹਾ ਸੀ ਨਾ, ਜਦ ਛੋਲੇ ਮੈਂ ਘਰ ਬਣਾ ਦਿੰਨੀ ਆ, ਫੇਰ ਤੁਸੀਂ ਡੂੰਘਾ ਲਿਆ ਤੇ ਉਹ ਉੱਥੇ ਤੁਰ ਪਏ ਹੋ ਛੋਲੇ ਲੈਣ।
ਤੇ ਪੁੱਤਰ, ਤੂੰ ਆਪੇ ਤੇ ਕਿਹਾ ਸੀ, ਮੰਮੀ ਆਂਟੀ ਭਟੂਰੇ ਛੋਲੇ ਬੜੇ ਵਧੀਆ ਬਣਾਉਂਦੇ, ਮੈਂ ਉਹ ਖਾਣੇ ਆ। ਤੇ ਜੇ ਮੈਂ ਘਰ ਤੜਕਾ ਲਾ ਦਿੰਦੀ ਫਿਰ ਤੂੰ ਕਹਿਣਾ ਸੀ। ਹੁਣ ਇਹ ਖਾ ਲੈ, ਸ਼ਾਮੀ ਮੈਂ ਲਾ ਦਾਂਗੀ।
ਤੁਸੀਂ ਇੱਥੋਂ ਲੈਣ ਦੇ ਛੋਲੇ, ਤੁਸੀਂ ਮੈਨੂੰ ਕਹੋ ਰਿਧੀ ਆਰਡਰ ਕਰ ਦੇ, ਤੇ ਮੈਂ ਆਰਡਰ ਕਰ ਦੇਣੀ ਸੀ। ਜੋ ਮਰਜ਼ੀ ਕਹਿੰਦੇ, ਤੁਸੀਂ ਵੇਖਦੇ ਤੇ ਸਹੀ ਕਮ ਸੇ ਕਮ।
ਜਿੰਨੀ ਦੇਰ ਨੂੰ ਪੁੱਤ ਤੂੰ ਆਰਡਰ ਕਰਨਾ ਸੀ ਨਾ, ਤੇ ਲਿਆਣੇ ਤੇ ਫਿਰ ਵੀ ਆਪ ਹੀ ਪੈਣੇ ਸੀ।
ਕਿਉਂ ਲਿਆਣੇ ਪੈਣੇ ਸੀ? ਆਰਡਰ ਕਰਕੇ ਅੱਜ ਕੱਲ ਘਰ ਪਹੁੰਚ ਜਾਂਦਾ ਸਭ ਕੁਝ, ਉਹ ਵੀ ਪੰਜ ਮਿੰਟ 'ਚ। ਤੁਹਾਨੂੰ ਨਾ ਕੁਝ ਪਤਾ ਚੱਲਿਆ। ਆ ਮੇਰੇ ਪੇਕੇ ਵੇਖ ਲਓ, ਆ ਜਦੋਂ ਛੋਲੇ ਭਟੂਰੇ ਵਗੈਰਾ ਕੁਝ ਖਾਣੇ ਹੁੰਦੇ ਆ ਨਾ, ਚੁੱਪ ਕਰਕੇ ਆਪ ਜਾਂਦੇ ਆ ਗੱਡੀ 'ਚ, ਗਰਮ ਗਰਮ ਖਾ ਕੇ ਆ ਜਾਂਦੇ। ਐਦਾਂ ਛੋਲੇ ਕਦੀ ਨਹੀਂ ਅਸੀਂ ਲਿਆਂਦੇ ਆਪਣੇ ਪੇਕੇ। ਹਾਂ, ਮੇਰੀ ਮੰਮੀ ਕਹਿੰਦੀ ਹੈ ਐਦਾਂ ਛੋਲੇ ਲਿਆਉਣ ਦਾ ਕੀ ਫਾਇਦਾ, ਜਾਂ ਤੇ ਉੱਥੇ ਖਾਓ ਤੇ ਜਾਂ ਫਿਰ ਆਰਡਰ ਕਰੋ, ਘਰ ਬੈਠੇ ਚੀਜ਼ ਮਿਲੇ, ਆਪ ਨਹੀਂ ਜਾਈਦਾ ਹੁੰਦਾ।
ਤੇ ਬੇ ਤੇ ਬੇਟਾ ਤੈਨੂੰ ਵੀ ਹੁਣ ਘਰ ਬੈਠੇ ਚੀਜ਼ ਮਿਲਦੀ ਪਈ ਹੈ।
ਤੁਸੀਂ ਪਤਾ ਨਹੀਂ ਕਿੱਦਾਂ ਕਰਦੇ ਹੋ ਇਹ ਕੁਛ।
ਤੇ ਜੇ ਤੇ ਫੇਰ ਕੀ ਹੋਇਆ?
ਤੇ ਤੁਸੀਂ ਤੇ ਗਏ ਹੋ ਨਾ। ਤੁਸੀਂ ਗੱਲਾਂ ਸਮਝਦੇ ਹੀ ਨਹੀਂ। ਕਿਉਂ ਜਾਂਦੇ ਹੋ ਜਦ ਘਰ ਬੈਠੇ ਅੱਜ ਕੱਲ ਇੰਨੀਆਂ ਸੁਵਿਧਾ ਚੱਲੀਆਂ ਹੋਈਆਂ? ਤੁਸੀਂ ਇਹੋ ਜਿਹੇ ਕੰਮ ਕਿਉਂ ਕਰਦੇ ਹੋ? ਚੰਗਾ ਲੱਗਦਾ ਆ ਪਤੀਲਾ ਫੜ ਕੇ ਜਾਣਾ? ਭਾਵੇਂ ਉਹਨਾਂ ਦੇ ਘਰ ਦੁਕਾਨ ਹੈਗੀ ਆ, ਉਹਨਾਂ ਦਾ ਕੰਮ ਕਾਜ ਹੈ, ਲੇਕਿਨ ਅਸੀਂ ਇਹ ਕੰਮ ਨਹੀਂ ਕਰਦੇ। ਮੇਰੀ ਮੰਮੀ ਤਾਂ ਬਿਲਕੁਲ ਨਹੀਂ ਕਰਦੀ ਇਹ ਕੰਮ, ਤੇ ਨਾ ਹੀ ਕਰਨਾ ਚਾਹੀਦਾ। ਚੁੱਪ ਕਰਕੇ ਆਰਡਰ ਮਾਰਿਆ ਕਰੋ। ਨਹੀਂ ਆਂਦਾ ਕਰਨਾ, ਮੈਨੂੰ ਦੱਸ ਦਿਓ।
ਪੁੱਤ, ਤੂੰ ਮੈਨੂੰ ਜੋ ਕਹਿਣ ਡਈ ਆ, ਤੇ ਤੂੰ ਸਵੇਰੇ ਤੜਕਾ ਆਪੇ ਲਾ ਹੀ ਲੈਣਾ ਸੀ ਫਟਾਫਟ। ਤੇ ਮੈਨੂੰ ਇਹ ਹੈਗਾ ਵਾ, ਤੇਰੇ ਪਾਪਾ ਨੇ ਨਾਸ਼ਤਾ ਕਰਨਾ ਵਾ, ਤੇ ਮੈਂ ਮਿੰਟੋ ਮਿੰਟੀ ਤੜਕਾ ਲਾ ਕੇ ਤੇ ਪਾਪਾ ਨੂੰ ਤੇ ਨਾਸ਼ਤਾ ਦੇਵਾਂ। ਤੇਰਾ ਨੀ ਨਾ ਪੁੱਤਰ ਦਿਲ ਕਰਦਾ ਹੈ ਖਾਣ ਤੇ, ਤੇ ਤੂੰ ਘਰ ਹੀ ਬਣਾ ਲਵੀਂ। ਤੇ ਨਾਲੇ ਮੇਰੀ ਗੱਲ ਸੁਣ, ਤੇਰੀ ਮਾਸੀ ਆਂਦੀ ਪਈ ਹੈ, ਤੇ ਵਧੀਆ ਜਿਹਾ ਲਾ ਲਈ ਤੜਕਾ, ਠੀਕ ਹੈ?
ਫੇਰ ਤੜਕੇ ਲਾਣੇ, ਬਾਜ਼ਾਰੋਂ ਵੀ ਲੈਂਦੇ, ਤੜਕੇ ਵੀ ਲਾਣੇ, ਤੇ ਫਿਰ ਫਾਇਦਾ ਕੀ ਲਿਆਉਣ ਦਾ? ਤੁਸੀਂ ਗੱਲ ਨਹੀਂ ਸਮਝ ਸਕਦੇ। ਚੱਲੀ ਆ ਮੈਂ।
ਸੱਚੀ ਇਹ ਕੁੜੀ ਨੂੰ ਕਿੱਦਾਂ ਸਮਝਾਵਾਂ ਮੈਂ? ਜਦੋਂ ਹੁੰਦਾ ਮੇਰੇ ਪੇਕੇ ਇੰਝ ਕਰਦੇ ਆ, ਮੇਰੇ ਪੇਕੇ ਇੰਝ ਕਰਦੇ ਆ। ਦੱਸ, ਅਸੀਂ ਨਹੀਂ ਕਰਦੇ? ਸਭ ਕੁਝ ਕਰੀਦਾ। ਆ ਜਾਓ ਦੀਦੀ, ਬੜੀ ਦਿਨਾਂ ਬਾਅਦੋਂ ਆਏ ਜੇ ਤੁਸੀਂ।
ਆ ਜਾ ਆ ਜਾ ਆ ਜਾ। ਦਿਨ ਬਸ ਇਸ ਤਰ੍ਹਾਂ ਹੀ ਆ, ਘਰੋਂ ਟਾਈਮ ਕਿੱਥੇ ਲੱਗਦਾ ਹੈਗਾ।
ਤੁਹਾਨੂੰ ਤੇ ਵੈਸੇ ਨਹੀਂ ਟਾਈਮ ਲੱਗਦਾ। ਹੁਣ ਤੁਸੀਂ ਕੀ ਕਰਦੇ ਹੋ ਘਰ? ਨੂੰਹਾਂ ਧੀਆਂ ਆਈਆਂ ਹੀ ਆ ਮੈਂ ਤੇ ਬੰਦਾ ਆ ਜਾਂਦਾ।
ਨੂੰਹਾਂ ਧੀਆਂ ਆ ਤੇ ਜਾਂਦੀਆਂ, ਪਰ ਫਿਰ ਵੀ ਤੇ ਕੰਮ ਆਪ ਹੀ ਕਰਨਾ ਪੈਂਦਾ।
ਉਹ ਤੇ ਹੈ ਹੀ, ਉਹ ਤੇ ਹੈ ਹੀ। ਹੋਰ ਸੁਣਾਓ?
ਤੇ ਨਾਲੇ ਇੱਕ ਗੱਲ ਦੱਸਾਂ, ਨੂੰਹਾਂ ਧੀ ਭਾਵੇਂ ਕੰਮ ਕਰਨ ਭਾਵੇਂ ਨਾ ਕਰਨ, ਆਪਣੇ ਹੱਥ ਪੈਰ ਚੱਲਦੇ ਰਹਿਣੇ ਚਾਹੀਦੇ।
ਸਹੀ ਗੱਲ ਜੀ, ਸਹੀ ਗੱਲ ਹੈ। ਮੈਂ ਵੀ ਹੁਣੇ ਹੀ ਨਾ ਥੋੜਾ ਫ੍ਰੀ ਹੋਈ ਆ, ਕੱਪੜੇ ਵਗੈਰਾ ਧੋਤੇ ਆ, ਹਜੇ ਸਰਦੀਆਂ ਦੇ ਕੱਢਣੇ ਆ।
ਅੱਛਾ। ਠੀਕ ਹੈ।
ਤੇਰੀ ਦੀ ਕਹਿਣ ਡਈ, ਮੰਮੀ ਤੁਸੀਂ ਇਹ ਕਿਹੜਾ ਸੂਟ ਪਾ ਕੇ ਬੈਠ ਗਏ ਹੋ? ਮੈਂ ਕਿਹਾ ਕੋਈ ਗੱਲ ਨਹੀਂ, ਸ਼ਾਮ ਨੂੰ ਮੈਂ ਕੱਢਾਂਗੀ ਸੂਟ।
ਹਾਂ, ਮੈਨੂੰ ਕਹਿਣ ਡਈ ਆ ਕਿ ਕੰਮ ਨਾ ਕਰਿਆ ਕਰੋ, ਤੇ ਆਪ ਹਜੇ ਵੀ ਕਰਦੀ ਆ।
ਚਲੋ ਕੋਈ ਗੱਲ ਨੀ, ਇਸ ਤਰ੍ਹਾਂ ਹੀ ਹੁੰਦਾ, ਇੱਕ ਦੂਜੇ ਨੂੰ ਕਹਿਣਾ ਹੀ ਹੁੰਦਾ ਵਾ।
ਵਧੀਆ, ਇੱਕ ਗੱਲ ਦੱਸਾਂ, ਉਹ ਆਪਾਂ ਤੇ ਫਿਰ ਵੀ ਕੰਮ ਕਰ ਲੈਂਦੀਆਂ, ਜਿਹੜੀਆਂ ਅੱਜ ਕੱਲ ਦੀਆਂ ਕੁੜੀਆਂ ਉਹ ਤਾਂ ਕੰਮ ਕਰਦੀਆਂ ਨਹੀਂ ਤੇ ਨਾ ਉਹਨਾਂ ਕੋ ਹੁੰਦਾ।
ਹੂੰ। ਨਹੀਂ ਹੁੰਦਾ, ਸ- ਇਹ ਗੱਲ ਤੇ ਤੁਹਾਡੀ ਬਿਲਕੁਲ ਸਹੀ ਜੇ, ਸੋਲਾਂ ਆਨੇ ਸਹੀ ਜੇ ਵਾਲੀ ਗੱਲ ਤੁਹਾਡੀ।
ਹੋਰ ਤੂੰ ਸੁਣਾ, ਮੇਰੀ ਗੱਲ ਸੁਣ, ਭਾਬੀ ਦਾ ਪਰਸੋਂ ਫੋਨ ਆਣ ਡਿਆ ਸੀ, ਭਾਬੀ ਕਹਿੰਦੀ ਸੀ ਘਰ ਆਇਓ ਕੋਈ ਕੰਮ ਆ। ਤੈਨੂੰ ਆਇਆ ਭਾਬੀ ਭਾਬੀ ਦਾ ਫੋਨ?
ਹਾਂ, ਮੈਨੂੰ ਵੀ ਆਇਆ ਸੀ ਉਹਨਾਂ ਦਾ ਫੋਨ, ਪਤਾ ਨਹੀਂ ਬਰਥਡੇ ਵਗੈਰਾ ਜਾਂ ਕੁਝ ਕਹਿਣ ਡਏ ਸੀ ਹੈਗਾ ਵਾ।
ਅੱਛਾ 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 ਅੱਛਾ, ਠੀਕ ਹੈ ਠੀਕ ਹੈ।
ਤੇ ਮੈਂ ਕਿਹਾ ਕੋਈ ਗੱਲ ਨਹੀਂ, ਦੀਦੀ ਆਣਗੇ ਨਾ।
ਆਹੋ ਹਾਂ, ਬਾਰਾਂ ਦਸੰਬਰ ਨੂੰ ਬਰਥਡੇ ਜੂ ਆ। ਤੇ ਮੇਰੀ ਗੱਲ ਸੁਣ, ਬਾਰਾਂ ਦਸੰਬਰ ਨੂੰ ਸਾਹਿਲ ਦਾ ਜਨਮ ਦਿਨ ਆ ਤੇ ਬਾਰਾਂ ਦਸੰਬਰ ਨੂੰ ਤੇ ਕਿਰਨ ਦਾ।
ਹੂੰ। ਤੇ ਨੌ ਦਸੰਬਰ ਨੂੰ ਤੁਹਾਨੂੰ ਸਾਹਿਲ ਆਪਣੇ ਭਣੇਵੇਂ ਦਾ ਭੁੱਲ ਗਏ ਹੋ?
ਐ ਨੀ। ਹਾਂ, ਨੌ ਦਸੰਬਰ ਨੂੰ।
ਨੌ ਦਸੰਬਰ ਨੂੰ ਉਹਦਾ।
ਉਹ ਸਤਿ ਸ਼੍ਰੀ ਅਕਾਲ ਮਾਸੀ ਜੀ।
ਲੈ ਨੀ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੀ? ਲੋ ਫੜੋ ਪਾਣੀ।
ਨੀ ਮਾਸੀ ਕਿਹੜੀ ਪੈਗ ਲਾਂਦੀ ਜਿਹੜੇ ਪੈਗਾਂ ਵਾਲੇ ਗਲਾਸ ਚ ਮੈਨੂੰ ਪਾਣੀ ਲਿਆਤਾ ਈ।
ਬਹਿ ਜਾ।
ਮਾਸੀ, ਉਹ ਜਿਹੜੇ ਪਹਿਲੇ ਗਲਾਸ ਸੀ ਨਾ ਮੇਰੇ, ਕੱਪ ਗਲਾਸ, ਮੈਂ ਸਾਰੇ ਕੱਢ ਤੇ ਉਹ ਕੰਮ ਵਾਲੀ ਨੂੰ ਦੇਤੇ ਜੇ। ਉਹ ਮਾਸਾ ਨਹੀਂ ਚੰਗੇ ਸੀ, ਮੈਨੂੰ ਡਿਜ਼ਾਈਨ ਨਹੀਂ ਸੀ ਪਸੰਦ ਹੈਗੀ। ਤੇ ਮੈਂ ਜਦੋਂ ਮੰਮੀ ਵੱਲ ਗਈ ਆਪਣੇ, ਉਹਨਾਂ ਨੇ ਇੰਨੇ ਇੰਨੇ ਸੋਹਣੇ ਡਿਜ਼ਾਈਨਰ ਗਲਾਸ ਕੰਪਨੀ ਦੇ ਲਿਆਂਦੇ ਹੋਏ ਸੀ, ਬੜੇ ਸੋਹਣੇ ਲੱਗੇ ਮਾਸੀ। ਤੇ ਫਿਰ ਮੈਂ ਨਾ ਆਪਣੇ ਘਰ ਥੋੜਾ ਚੇਂਜ ਕਰਤਾ ਉਹਨਾਂ ਵੱਲ ਵੇਖ ਕੇ।
ਇਹ ਹੁਣ ਤੂੰ ਆਪਣੇ ਪੇਕਿਓ ਲੈ ਕੇ ਆਈ ਆ?
ਹਾਂ।
ਨੀ ਮੇਰੀ ਭੈਣ ਤਾਂ ਵੰਨ ਸਵੰਨੇ ਭਾਂਡੇ ਰੱਖਦੀ, ਕਰੋਕਰੀ ਇਹਦੀ ਐ ਇੱਕ ਤੋਂ ਇੱਕ ਚੜ ਕੇ ਹੁੰਦੀ ਐ, ਤੇ ਤੂੰ ਕਦੀ ਮੈਂ ਪੇਕਿਓ ਲੈ ਕੇ ਆਈ ਆ।
ਮਾਸੀ, ਚੰਗੇ ਨਹੀਂ ਸੀ ਡਿਜ਼ਾਈਨ, ਸਾਰੇ ਪੁਰਾਣੇ ਹੋ ਗਏ ਹੋਏ ਸੀ। ਤੇ ਫਿਰ ਮੈਂ ਕੀ ਕਰਦੀ, ਮੈਨੂੰ ਨਹੀਂ ਪਸੰਦ।
ਨਹੀਂ ਨੀ ਆਹ ਡਿਜ਼ਾਈਨ ਕਾਦੇ? ਨੀ ਇਹ ਤੇ ਸ਼ਰਾਬ ਪੀਣ ਵਾਲੇ ਗਲਾਸ ਜਿੰਨਾ 'ਚ ਤੂੰ ਪਾਣੀ ਦੇਣ ਡਈ ਆ।
ਉਹ ਮਾਸੀ, ਫੈਸ਼ਨ ਹੈ, ਪੀਓ ਪਾਣੀ, ਅੱਜ ਕੱਲ ਦੇ ਹਿਸਾਬ ਨਾਲ ਚੱਲਿਆ ਕਰੋ।
ਅੱਛਾ ਮੇਰੀ ਸੱਚ ਗੱਲ ਸੁਣ, ਤੇਰਾ ਪਰਸੋਂ ਜਨਮ ਦਿਨ ਸੀ?
ਹਾਂਜੀ।
ਤੂੰ ਸਟੇਟਸ ਲਾਇਆ ਹੋਇਆ ਸੀ।
ਹਾਂ ਹਾਂ। ਹਾਂ, ਮੇਰਾ ਜਨਮ ਦਿਨ ਸੀ।
ਤੇਰਾ ਤੇਰਾ ਨਹੀਂ, ਫੋਟੋਆਂ ਤੇ ਮੈਂ ਸਾਰੀਆਂ ਵੇਖੀਆਂ ਤੇ ਸਾਰੇ ਜਾਣੇ ਹੈਗੇ ਸੀ, ਤੇ ਨਾ ਮੇਰੀ ਭੈਣ ਸੀ ਨਾ ਮੇਰਾ ਜੀਜਾ ਸੀ, ਤੁਸੀਂ ਦੋਵੇਂ ਜੀ ਸੀ, ਨਾਲ ਤੁਹਾਡੇ ਬੱਚੇ ਸੀ ਤੇ ਨਾਲ ਤੇਰੀ ਭੈਣ ਭਰਜਾਈ ਤੇਰੀ ਮਾਂ ਸੀ ਤੇ ਬਾਕੀ
ਮੈਂ ਫੋਟੋਆਂ ਨਹੀਂ ਦੇਖੀਆਂ ਤੁਸੀਂ? ਉਹਨਾਂ ਨੇ, ਮੇਰੀ ਗੱਲ ਸੁਣੋ, ਉਹਨਾਂ ਨੇ ਹੀ ਹੋਣਾ ਹੈ।
ਮੇਰੇ ਘਰ ਦੇ ਵਿੱਚ ਮੇਰਾ ਜਨਮ ਦਿਨ ਹੋਵੇ, ਇਹਨਾਂ ਦਾ ਹੋਵੇ, ਚਾਹੇ ਮੇਰੇ ਬੱਚਿਆਂ ਦਾ ਹੋਵੇ, ਮੇਰਾ ਭਰਾ ਮੈਨੂੰ ਫੋਨ ਕਰ ਦਿੰਦਾ, ਹਾਂ ਹੈਪੀ ਬਰਥਡੇ। ਸਭ ਤੋਂ ਪਹਿਲੇ ਉਹ ਬਾਰਾਂ ਵਜੇ ਟਿੱਚ ਸਾਨੂੰ ਵਿਸ਼ ਕਰਦਾ। ਵਿਸ਼ ਕਰਕੇ ਇਸ ਤੋਂ ਬਾਅਦ ਕਹਿੰਦਾ, ਸਵੇਰੇ ਗੱਡੀ ਚੱਕੋ ਤੇ ਸਿੱਧਾ ਮੇਰੇ ਵੱਲ ਆਓ। ਤੇ ਉਹ ਸਾਡੇ ਹਰ ਕਿਸੇ ਦੇ ਜਨਮ ਦਿਨ ਮਨਾਉਂਦਾ, ਪਾਰਟੀ ਕਰਦਾ, ਸਾਨੂੰ ਸਰਪ੍ਰਾਈਜ਼ ਕਰਦਾ। ਮੈਂ ਕਹਿੰਦੀ ਹਾਂ ਇਸ ਵਾਰੀ ਉਹਨੇ ਜਿਹੜਾ ਸਰਪ੍ਰਾਈਜ਼ ਕੀਤਾ, ਜਿਹੜਾ ਹੋਟਲ ਦੇ ਵਿੱਚ ਡੈਕੋਰੇਸ਼ਨ ਕਰਵਾਈ ਸੀ ਉਹਨੇ, ਅੱਗੋਂ ਮੈਨੂੰ ਜਿਹੜਾ ਮੈਨੂੰ ਉਹਨੇ ਡਰੈਸ ਲੈ ਕੇ ਦਿੱਤੀ ਹੈ ਨਾ, ਉਹ ਵਿੰਟਰ ਦੀ ਲੈ ਕੇ ਦਿੱਤੀ, ਤੇ ਤੁਸੀਂ ਵੇਖਣਾ ਚਮ ਚਮ ਕਰਦੀ ਸੀ ਉਹ ਮੇਰੀ ਡਰੈਸ।
ਤੇ ਮੇਰੀ ਮੇਰੀ ਗੱਲ ਸੁਣ, ਜੇ ਇੰਨਾ ਕੁਝ ਕੀਤਾ ਤੇ ਤੂੰ ਇਹਨਾਂ ਨੂੰ ਵੀ ਨਾਲ ਲੈ ਜਾਣਾ ਸੀ।
ਇਹਨਾਂ ਨੂੰ ਕਿੱਦਾਂ ਲੈ ਕੇ ਜਾਂਦੀ? ਘਰ ਪਿੱਛੋਂ ਕੱਲਾ ਨਹੀਂ ਛੱਡੀਦਾ, ਤੇ ਤੁਹਾਨੂੰ ਪਤਾ ਫਿਰ ਕੋਈ ਨਾ ਕੋਈ ਵੱਡੇ ਹੈਗੇ, ਵੱਡੇ ਜਿਹੜੇ ਹੁੰਦੇ ਨਾ ਘਰ ਦਾ ਹੁੰਦੇ ਨੇ ਤਾਲਾ। ਸਿਆਣਿਆਂ ਨੇ ਕਿਹਾ ਸੀ ਜਿਹੜੇ ਵੱਡੇ ਘਰ ਦਾ ਤਾਲਾ ਹੁੰਦੇ ਆ, ਤੇ ਫਿਰ ਮੈਂ ਤਾਲਾ ਕਿੱਦਾਂ ਲੈ ਜਾਂਦੀ?
ਰਿਧੀ, ਠੀਕ ਆ, ਮੈਂ ਮੰਨਨੀ ਤੇਰੀ ਗੱਲ ਕਿ ਵੱਡੇ ਘਰ ਦਾ ਤਾਲਾ ਹੁੰਦੇ ਨੇ, ਪਰ ਕਦੀ ਉਹਨਾਂ ਦਾ ਵੀ ਦਿਲ ਕਰਦਾ ਕਿ ਆਪਾਂ ਘੁੰਮੀਏ ਫਿਰੀਏ, ਨੂੰਹਾਂ ਨਾਲ ਕਿਤੇ ਆਈਏ ਜਾਈਏ। ਇਹਦਾ ਮਤਲਬ ਤੁਸੀਂ ਆਪ ਇੰਜੋਏ ਕਰ ਲੈਣਾ ਤੇ ਸੱਸ ਨੂੰ ਇਸ ਤਰ੍ਹਾਂ ਪਈ ਰਹਿਣ ਦੇਣਾ ਘਰੇ।
ਉਹ ਇਹਨਾਂ ਨੇ ਕੀ ਕਰਨਾ ਜਾ ਕੇ? ਉਹ ਸਾਰੀ ਉਮਰ ਗਏ ਐ, ਘੁੰਮੇ ਐ, ਫਿਰੇ ਐ, ਕਿਹੜੀ ਜਗ੍ਹਾ ਨਹੀਂ ਵੇਖੀ ਇਹਨਾਂ ਨੇ, ਬੜਾ ਘੁੰਮ ਫਿਰ ਲਿਆ। ਹੁਣ ਜਿਹੜੀ ਇਹ ਉਮਰ ਹੈ ਨਾ ਇਹਨਾਂ ਦੀ, ਰੱਬ ਦਾ ਨਾਮ ਲੈਣ ਦੀ ਹੈਗੀ ਹੈ। ਤੁਹਾਨੂੰ ਪਤਾ ਮੇਰੇ ਭਰਾ ਨੇ ਨਾ ਉਹ ਜਿਹੜਾ ਸਾਨੂੰ ਸਰਪ੍ਰਾਈਜ਼ ਦਿੱਤਾ ਨਾ ਮੇਰੇ ਬਰਥਡੇ ਦਾ, ਕੀ ਦੱਸਾਂ ਮਾਸੀ ਜੀ, ਮਜ਼ਾ ਹੀ ਆ ਗਿਆ। ਉਹ ਪਿੱਛੇ ਮੇਰੀ ਐਨੀਵਰਸਰੀ ਲੰਘੀ ਹੈ ਆ ਤਿੰਨ ਤਰੀਕ, ਆ ਤਿੰਨ ਨਵੰਬਰ ਦੀ ਮੇਰੀ ਐਨੀਵਰਸਰੀ ਲੰਘੀ। ਸਾਨੂੰ ਪਤਾ ਕੀ ਕਹਿੰਦਾ? ਕਹਿੰਦਾ ਮੈਂ ਤੇ ਠੀਕ ਨਹੀਂ ਹੈਗਾ, ਮੇਰਾ ਪਤਾ ਲੈਣ ਆ। ਹਾਏ, ਰਾਤੀ ਪਹਿਲੇ ਬਾਰਾਂ ਵਜੇ ਨੇ ਵਿਸ਼ ਕਰਤੀ, ਸਵੇਰੇ ਸੱਤ ਵਜੇ ਫੋਨ ਆ ਗਿਆ ਦਾ, ਮੇਰਾ ਪਤਾ ਲੈਣ ਆ, ਹੁਣੇ ਆ। ਮੈਂ ਤੇ ਡਰ ਹੀ ਗਈ ਮਾਸੀ, ਮੇਰਾ ਇੱਕ ਰੰਗ ਉੱਡੇ, ਇੱਕ ਜਾਵੇ ਇੱਕ ਆਵੇ। ਮੈਂ ਗੱਡੀ ਚੱਕੀ ਤੇ ਮੈਂ ਚਲੇ ਗਈ ਉੱਥੇ ਆਪਣੇ ਭਰਾ ਦੇ ਕੋਲ। ਪਹੁੰਚੀ ਤੇ ਘਰ ਉਹਨੇ ਇੰਨਾ ਡੈਕੋਰੇਟ ਕਰਾ ਲਿਆ, ਘਰ ਹੀ ਕਰਾ ਲਿਆ, ਤੇ ਕੇਕ ਆ ਡਬਲ ਸਟੋਰ ਕੇਕ ਲਿਆਂਦਾ। ਮੈਂ ਕਹਿੰਦੀ ਆ ਕਿਤੇ ਉੱਤੇ ਕਪਲ ਡਿਜ਼ਾਈਨ ਬਣਾਇਆ ਉਹਨੇ, ਸਾਡੀ ਐਨੀਵਰਸਰੀ ਸੈਲੀਬ੍ਰੇਟ ਕੀਤੀ ਤੇ ਇਹਨਾਂ ਨੂੰ ਜਿਹੜਾ ਗਿਫਟ ਦਿੱਤਾ, ਓਏ ਹੋਏ ਹੋਏ ਮਾਸੀ, ਤੁਸੀਂ ਤੁਸੀਂ ਬੈਠੋ, ਮੈਂ ਤੁਹਾਨੂੰ ਦਿਖਾਵਾਂਗੀ, ਇੰਨਾ ਵਧੀਆ। ਆ ਦੇਖੋ ਮੇਰੇ ਪੇਕੇ ਇੰਨੇ ਵਧੀਆ, ਮੇਰਾ ਭਰਾ, ਮੇਰੀ ਭਰਜਾਈ, ਮੈਂ ਤੇ ਆਪਣੀ ਜਿੰਦ ਜਾਨ ਵਾਰਾਂ ਉਹਨਾਂ ਦੇ ਉੱਤੋਂ ਹੈ, ਵਾਰੇ ਵਾਰੇ ਜਾਵਾਂ, ਕਿਤੇ ਉਹਨਾਂ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਹੈਂ, ਹੁਣ ਮੇਰੀ ਆਣਾ ਅਨੁਸ਼ਕਾ ਦਾ ਜਨਮ ਦਿਨ, ਦੇਖਿਓ ਮੈਨੂੰ ਕਹਿਣ ਦੀ ਲੋੜ ਨਹੀਂ ਪੈਣੀ, ਆ ਸਰਪ੍ਰਾਈਜ਼ ਕਰ ਦੇਣਾ ਕੋਈ ਨਾ ਕੋਈ ਉਹਨਾਂ ਨੇ। ਹਰ ਬਰਥਡੇ ਤੇ ਸਰਪ੍ਰਾਈਜ਼ ਕਰ ਦਿੰਦੇ ਆ। ਮੈਂ ਕਹਿੰਦੀ ਹਾਂ ਕਿਤੇ ਪਾਰਟੀਆਂ ਕਰਦੇ, ਫਿਰ ਅੱਗੋਂ ਜਿਹੜਾ ਕੱਪੜਾ ਲੈ ਕੇ ਆਉਂਦੇ ਨਾ ਇੰਨਾ ਵੰਨ ਸੋਨਾ, ਮੈਂ ਕਹਿੰਦੀ ਹਾਂ ਮੋਲ ਚੋਂ ਲੈ ਕੇ ਆਂਦਾ ਉਹ, ਤੇ ਮੈਂ ਕਹਿੰਦੀ ਹਾਂ ਪੁੰਜੇ ਨਹੀਂ ਪਾਉਂਦੇ ਅਸੀਂ।
ਯਾਨੀ ਕਿ ਤੇਰੇ ਪੇਕਿਆਂ ਨੂੰ ਤੇਰੇ ਹਰ ਦਿਨ ਤਿਉਹਾਰ ਦਾ ਚਾਅ ਆ।
ਬਹੁਤ ਚਾਅ ਹੁੰਦਾ, ਇੰਨਾ ਚਾਅ ਹੁੰਦਾ, ਮੈਂ ਤੁਹਾਨੂੰ ਆਪਣੇ ਮੂੰਹ ਨਾਲ ਸ਼ਬਦਾਂ ਨਾਲ ਕਿਸੇ ਦਾ ਬਿਆਨ ਨਹੀਂ ਕਰ ਸਕਦੀ ਕਿੰਨਾ ਚਾਅ ਹੈ ਉਹਨਾਂ ਨੂੰ।
ਚੱਲ ਹੁਣ ਪੇਕਿਆਂ ਦੇ ਚਾਅ ਗਨਾਂਦੀ ਰਹੇਂਗੀ ਕਿ ਕੋਈ ਚਾਹ ਪਾਣੀ ਵੀ ਪਿਆਏਂਗੀ?
ਹਾਂ ਹਾਂ ਮਾਸੀ, ਪਿਆਵਾਂਗੀ, ਦੱਸੋ ਕੀ ਖਾਣਾ ਹੈ? ਮੈਂ ਹੁਣੇ ਆਰਡਰ ਕਰ ਦੇਣਾ, ਬੋਲੋ।
ਮੇਰੀ ਗੱਲ ਸੁਣ ਭੈਣਾ, ਆ ਮੈਂ ਬਾਹਰ ਦਾ ਤਾਂ ਨਹੀਂ ਉਹ ਖਾਂਦੀ, ਜੇ ਘਰ ਖਵਾਣਾ ਖਵਾ, ਨਹੀਂ ਖਵਾਣਾ ਤੇਰੀ ਮਰਜ਼ੀ।
ਮਾਸੀ ਜੀ, ਅੱਜ ਕੱਲ ਕੁਲਚਾ ਵੀ ਆਨਲਾਈਨ ਆ ਜਾਂਦਾ ਜੇ, ਤੇ ਮੈਂ ਕਹਿੰਦੀ ਹਾਂ ਮਨਚੂਰੀਅਨ, ਚੌਮਿਨਸ ਸਭ ਮਿਲ ਜਾਂਦੇ। ਤੁਸੀਂ ਆਵਾਜ਼ ਦਵੋ ਮੈਨੂੰ, ਮੈਂ ਕਹਿੰਦੀ ਹਾਂ ਇੰਨੇ ਇੰਨੇ ਟੇਸਟ ਮੈਂ ਤੁਹਾਨੂੰ ਬ੍ਰਾਂਡ ਮੰਗਾ ਕੇ ਦੇਵਾਂਗੀ, ਤੁਸੀਂ ਖਾ ਕੇ ਕਹਿਣਾ ਰਿਧੀ ਕਿਆ ਨਜ਼ਾਰੇ ਸੀ। ਮੇਰੇ ਪੇਕੇ ਉਹ ਸਾਡੇ ਪੇਕੇ ਜਦੋਂ ਕੋਈ ਆਉਂਦਾ ਨਾ, ਉਸੇ ਟਾਈਮ ਉਹ ਆਰਡਰ ਕਰ ਦਿੰਦੇ ਆ, ਪੰਜਾਂ ਮਿੰਟਾਂ 'ਚ ਆਰਡਰ ਪਹੁੰਚ ਜਾਂਦਾ। ਤੁਹਾਨੂੰ ਪਤਾ ਹੀ ਹੈ। ਤੁਸੀਂ ਬੋਲੋ ਕੀ ਕਰਨਾ, ਕੀ ਖਾਣਾ, ਮੈਂ ਤੁਹਾਨੂੰ ਦੱਸਦੀ ਹਾਂ। ਇਡਲੀ ਸਾਂਬਰ ਵੀ ਹੈਗਾ ਜੇ, ਤੁਹਾਡੇ ਦੰਦ ਨਰਮ ਨਰਮ ਚੀਜ਼ਾਂ ਖਾ ਲੋਗੇ, ਵੜਾ ਖਾ ਲੈਣਾ। ਆਹੋ, ਡੋਸਾ ਵੀ ਹੈਗਾ ਜੇ, ਚਿੱਲਾ ਵੀ ਹੈਗਾ ਜੇ। ਮੇਰੀ ਮੰਮੀ ਹੈ ਨਾ ਜਿਹੜੀ, ਉਹ ਚਿੱਲਾ ਆਰਡਰ ਕਰਦੇ ਜੇ। ਉਹ ਮੇਰੇ ਭਰਾ ਨੂੰ, ਉਹਨਾਂ ਨੂੰ ਤੇ ਆਰਡਰ ਕਰਨਾ ਆਉਂਦਾ ਨਹੀਂ, ਉਹ ਆਵਾਜ਼ ਦੇ ਦਿੰਦੇ ਆ, ਉਹ ਅਕਸ਼ਿਆ ਜਰਾ ਆਰਡਰ ਕਰਦੀ, ਉਸੇ ਟਾਈਮ ਆਰਡਰ ਕਰ ਦਿੰਦਾ। ਤੇ ਮੈਂ ਕਹਿੰਦੀ ਹਾਂ ਪੰਜਾਂ ਮਿੰਟਾਂ 'ਚ ਪਹੁੰਚ ਜਾਂਦਾ, ਮੂੰਹ ਦਾ ਸਵਾਦ ਹੀ ਚੇਂਜ ਹੋ ਜਾਂਦਾ ਕਿਤੇ। ਚਿੱਲਾ ਖਾ ਕੇ ਵੇਖੋ, ਮੇਰੀ ਮੰਮੀ ਬਹੁਤ ਖੁਸ਼ ਹੋ ਕੇ ਖਾਂਦੇ ਜੇ। ਇਡਲੀ ਮੈਂ ਤੁਹਾਨੂੰ ਕਿਹਾ ਸੀ ਨਾ ਸੌਫਟ, ਪਤਾ ਕਿਉਂ ਕਿਹਾ ਸੀ? ਮੇਰੀ ਭਰਜਾਈ ਬੜੀ ਖਾਂਦੀ, ਉਹ ਆਪਣੀ ਕੁੜੀ ਨੂੰ ਖਵਾ ਦਿੰਦੀ ਹੈ। ਉਹ ਛੋਟੀ ਕੁੜੀ ਹੈਗੀ ਹੈ, ਨਾਲ ਸਾਂਬਰ ਆ ਜਾਂਦਾ, ਨਾਲ ਆ ਜਾਂਦੀ ਹੈ ਕੋਕੋਨਟ ਦੀ ਚਟਨੀ। ਚਟਨੀ ਬੱਚੇ ਵਾਸਤੇ ਕਿੰਨੀ ਵਧੀਆ, ਤੇ ਉਹ ਖਵਾ ਦਿੰਦੀ ਉਹ। ਤੁਸੀਂ ਵੀ ਉਹੀ ਖਾਓ।
ਚੱਲ ਠੀਕ ਹੈ, ਕਰ ਦੇ ਆਰਡਰ, ਜੋ ਤੇਰਾ ਦਿਲ ਕਰਦਾ ਮੰਗਵਾ ਦੇ, ਕਿਉਂਕਿ ਜੇ ਮੈਂ ਘਰ ਦਾ ਕਿਹਾ ਖਾਣਾ ਤੇ ਫਿਰ ਤਾਂ ਪੁੱਤ ਤੂੰ ਬਣਾਉਣਾ ਨਹੀਂ, ਕਿਉਂਕਿ ਤੈਨੂੰ ਤੇ ਆਦਤ ਪਈ ਹੋਈ ਤੇਰੇ ਪੇਕਿਆਂ ਦੀ, ਤੇ ਐਸ ਕਰਕੇ ਤੂੰ ਬਾਜ਼ਾਰੋਂ ਹੀ ਮੰਗਵਾ ਲਾ, ਨਹੀਂ ਤਾਂ ਮੇਰੀ ਭੈਣ ਨੇ ਰਸੋਈ 'ਚ ਵੜ ਜਾਣਾ, ਇੰਨੇ ਮੈਨੂੰ ਬਣਾ ਕੇ ਖਵਾਉਣ ਲੱਗ ਪੈਣਾ।
ਹੋਰ ਕੀ, ਚਲ ਠੀਕ। ਹਮ।
ਕਰ ਦੇ ਆਰਡਰ ਤੋਂ।
ਕੀ ਕੀ ਕਰਾਂ, ਇੱਥੇ ਆਪਣੀ ਮਨਪਸੰਦ ਦੀ ਚੀਜ਼ ਵੀ ਮਿਲ ਜਾਂਦੀ ਜੇ। ਜਿੱਦਾਂ ਮੇਰੀ ਮੰਮੀ ਦਾ ਜੋ ਦਿਲ ਕਰਦਾ ਉਹ ਮੰਗਾ ਲੈਂਦੇ ਆ, ਮੇਰੀ ਭਾਬੀ ਦਾ ਜੋ ਦਿਲ ਕਰਦਾ ਉਹ ਖਾ ਲੈਂਦੇ ਆ ਮੰਗਾ ਕੇ। ਤੁਸੀਂ ਵੀ ਆਪਣੀ ਮਰਜ਼ੀ ਦਾ ਖਾ ਪੀ ਸਕਦੇ ਹੋ।
ਪੁੱਤਰ ਜੀ, ਜਦੋਂ ਕੋਈ ਘਰ ਪ੍ਰਾਹੁਣਾ ਆਇਆ ਹੋਵੇ ਨਾ, ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਚੀਜ਼ ਅੱਗੇ ਰੱਖ ਦੋ, ਖਾ ਲਵਾਂਗੀ ਮੈਂ।
ਮਾਸੀ, ਬੜੇ ਔਖੇ ਹੋ ਕੇ ਬੋਲਿਓ, ਮੈਂ ਤੇ ਤੁਹਾਡੀ ਚੁਆਇਸ ਪੁੱਛਦੀ, ਇੰਨੇ ਪਿਆਰ ਕਰਦੀ ਪਈ ਤੁਹਾਨੂੰ। ਮੈਂ ਤੁਹਾਨੂੰ ਦੱਸਿਆ ਸਭ ਕੁਝ ਮਿਲ ਜਾਂਦਾ ਹੈ। ਜੇ ਮੇਰੇ ਮੰਮੀ ਆਪਣੀ ਮਰਜ਼ੀ ਨਾਲ ਖਾ ਸਕਦੇ, ਤੁਸੀਂ ਵੀ ਖਾ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ।
ਪੁੱਤਰ, ਤੂੰ ਆਉਂ ਕਰ, ਜੋ ਤੇਰਾ ਦਿਲ ਕਰਦਾ ਨਾ ਤੂੰ ਉਹ ਮੰਗਵਾ ਲੈ, ਬਾਕੀ ਮੈਂ ਆਪੇ ਦੇਖ ਲੈਂਦੀ।
ਇਹਨਾਂ ਦੀ ਕੋਈ ਚੁਆਇਸ ਨਹੀਂ ਹੋ ਸਕਦੀ ਵੈਸੇ ਮੈਂ ਦੇਖਿਆ। ਇਹਨਾਂ ਨੂੰ ਕੀ ਪਤਾ ਆਰਡਰ ਕੀ ਕਰਨਾ। ਤੁਹਾਨੂੰ ਪਤਾ ਹੈ, ਮੇਰੇ ਭਰਾ ਨੇ ਇੱਕ ਨਵੀਂ ਐਪ ਵੀ ਕੀਤੀ ਜੇ, ਉਹਦੇ ਵਿੱਚ ਨਾ ਅੰਮ੍ਰਿਤਸਰ ਦੇ ਸਭ ਤੋਂ ਹਾਈ ਲੈਵਲ ਦੇ ਹੋਟਲਸ ਉਹ ਹੈਗੇ ਆ। ਤੇ ਮੈਂ ਕਹਿੰਦੀ ਉੱਥੋਂ ਦੀ ਜਿਹੜੀ ਚੀਜ਼ ਆਉਂਦੀ ਹੈ, ਪੈਕਿੰਗ ਵੇਖਿਆ ਕਰੋ ਉੱਥੋਂ ਦੀ, ਪੈਕਿੰਗ ਇੰਨੀ ਵਧੀਆ ਆਉਂਦੀ ਹੈ ਨਾ, ਬਹੁਤ ਵਧੀਆ ਆਉਂਦੀ ਜੀ ਉਹਦੀ।
ਬੇਟਾ, ਉਹਨਾਂ ਨੇ ਹੁਣ
ਹਾਂ ਮੰਜੂ, ਇਸ ਤਰ੍ਹਾਂ ਮੈਨੂੰ ਨਾ ਚੇਤਾ ਆ ਗਿਆ, ਮੈਂ ਥੋੜਾ ਜਿਹਾ ਕਿਤੇ ਕੰਮ ਜਾਣਾ ਸੀ, ਮੈਂ ਉਹ ਭੁਗਤਾ ਕੇ ਤੇ ਫਿਰ ਮੈਂ ਤੇਰੇ ਵੱਲ ਆਉਂਦੀ ਹਾਂ।
ਬੈਠੋ ਦੀਦੀ।
ਮਾਸੀ, ਉਹ ਪਹਿਲੇ ਆਰਡਰ ਕਰਨਾ ਕਿ ਖਾ ਕੇ ਜਾਣਾ?
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਆਵਾਂਗੀ, ਖਾ ਕੇ ਜ਼ਰੂਰ ਜਾਵਾਂਗੀ।
ਚੱਲ ਠੀਕ ਆ,
ਬਹਿ ਜਾਂਦੇ ਥੋੜੀ ਦੇਰ।
ਕੋਈ ਗੱਲ ਨਹੀਂ, ਮੈਂ ਅਗਲੀ ਵਾਰ ਆਵਾਂਗੀ ਤੇ ਆਪਣੇ ਪੇਕੇ ਦੀਆਂ ਹੋਰ ਗੱਲਾਂ ਕਰੀ, ਆਪਣੇ ਭਰਾ ਦੀਆਂ, ਭਰਜਾਈ ਦੀਆਂ, ਮਾਂ ਦੀਆਂ, ਪਿਓ ਦੀਆਂ, ਕਿਉਂਕਿ ਡੇਢ ਦੋ ਘੰਟੇ ਹੋ ਗਏ ਮੈਨੂੰ ਬੈਠੇ ਨੂੰ ਤੇ ਤੂੰ ਆਪਣੇ ਪੇਕਿਆਂ ਦੀ ਤਾਰੀਫ ਕੀਤੀ।
ਹਾਂ ਆਂਟੀ, ਮੈਂ ਕੀ
ਬੜਾ ਸੁਣ ਕੇ ਚੰਗਾ ਲੱਗਾ ਕਿ ਤੂੰ ਆਪਣੇ ਪੇਕਿਆਂ ਦੀ ਤਾਰੀਫ ਕੀਤੀ, ਬਹੁਤ ਵਧੀਆ ਗੱਲ ਹੈ।
ਹਮ,
ਹਾਏ, ਤਾਂ ਤੂੰ ਮੈਨੂੰ ਇਹ ਨੀ ਦੱਸਿਆ ਕਿ ਤੁਹਾਡੇ ਪੇਕੇ ਕੁੱਤੇ ਵੀ ਹੋਣੇ ਆ, ਤੁਹਾਡੇ ਪੇਕੇ ਬਿੱਲੀਆਂ ਵੀ ਹੋਣੀਆਂ, ਤੁਹਾਡੇ ਪੇਕੇ ਤੋਤੇ ਤਾਤੇ ਵੀ ਰੱਖੇ ਹੋਣੇ ਤੁਸੀਂ। ਤੁਸੀਂ ਉਹਨਾਂ ਦੀ ਤਾਂ ਗੱਲ ਦੱਸੀ ਨੀ ਮੈਨੂੰ, ਬਾਕੀ ਸਾਰੇ ਟੱਬਰ ਦੀ ਗੱਲ ਦੱਸਤੀ। ਜਦੋਂ ਦੀ ਮੈਂ ਆਈ ਸਾਰੇ ਟੱਬਰ ਦੀ ਗੱਲ, ਇਹ ਕਿਉਂ ਨਹੀਂ ਦੱਸਿਆ?
ਆਏ ਹਾਏ, ਇਹ ਤੁਹਾਨੂੰ ਕੀ ਦੱਸਾਂ, ਮੇਰੀਆਂ ਆਪਣੀਆਂ ਹੀ ਨਹੀਂ ਮੁੱਕਦੀਆਂ ਉਹਨਾਂ ਦੀਆਂ। ਸਾਡਾ ਜਿਹੜਾ ਉੱਥੇ ਟੋਮੀ ਹੈਗਾ ਨਾ, ਉਹ ਟੋਮੀ ਬੈਲ ਵੱਜਦੀ ਹੈ ਸਭ ਤੋਂ ਪਹਿਲੇ ਅੱਗੇ ਦੌੜਾ ਜਾਂਦਾ ਜੇ ਵੇਖਣ ਕੌਣ ਆਇਆ, ਨਾਲ ਹੀ ਸਾਨੂੰ ਦੱਸ ਦਿੰਦਾ। ਹਾਂ, ਤੇ ਮੈਂ ਕਹਿੰਨੀ ਮੇਰੇ ਭਰਾ ਨੇ ਜਿਹੜੀ ਉਹਨਾਂ ਦੀ ਡੋਜ਼ ਰੱਖੀ ਹੋਈ ਹੈ ਨਾ, ਉਹਨਾਂ ਦਾ ਮਿਲਕ ਅਲੱਗ ਲਗਾਇਆ ਹੋਇਆ ਹੈ, ਉਹਨਾਂ ਦਾ ਪਨੀਰ ਲਗਾਇਆ ਹੋਇਆ ਹੈ, ਔਰ ਉਹਦੀ ਡੋਜ਼ ਦੀ ਵੱਖਰੀ ਅਲਮਾਰੀ ਬਣਾਈ ਹੋਈ ਹੈ, ਜਿਹੜੀ ਕਿ ਕੰਮ ਵਾਲੀ ਆਵੇ ਉੱਥੇ ਹੀ ਹੱਥ ਲਾਵੇ, ਉਹਦੇ ਬਰਤਨ ਨੂੰ ਲਾਵੇ ਤੇ ਉਹਨੂੰ ਹੀ ਪਾਵੇ। ਮੇਰੇ ਭਰਾ ਨੇ ਹਰ ਇੱਕ ਫੈਸਿਲਿਟੀ ਰੱਖੀ ਹੋਈ ਹੈ। ਹਾਂ,
ਚੱਲ ਠੀਕ ਆ, ਵਧੀਆ ਗੱਲ ਆ। ਅਗਲੀ ਵਾਰੀ ਹੋਰ ਗੱਲਾਂ ਚੇਤੇ ਰੱਖ ਕਰੀ।
ਤੁਹਾਨੂੰ ਵਧੀਆ ਲੱਗਾ ਨਾ?
ਮੈਨੂੰ ਬਹੁਤ ਵਧੀਆ ਲੱਗੀਆਂ, ਕੋਈ ਮਾਸੀ ਦੀਆਂ, ਚਾਚੀ ਦੀਆਂ, ਫੂਫੀਆਂ ਦੀਆਂ। ਠੀਕ ਹੈ, ਚੱਲ ਠੀਕ ਹੈ ਮੰਜੂ, ਮੈਂ ਆਨੀ ਫਿਰ।
ਹਾਂਜੀ।
ਠੀਕ ਹੈ, ਹਾਂ ਜ਼ਰੂਰ ਆ।
ਆਣਾ ਫਿਰ।
ਹਾਂਜੀ। ਮੰਮੀ, ਤੁਸੀਂ ਕਿੱਧਰ ਚੱਲੇ ਹੋ? ਆ ਵੇਖਿਆ ਮਾਸੀ ਨੂੰ, ਕਿੱਦਾਂ ਮਾਸੀ ਉੱਠ ਕੇ ਚਲੇ ਗਏ। ਜਦੋਂ ਮੈਂ ਕਿਹਾ ਕੁਛ ਖਾ ਲਓ, ਆਰਡਰ ਕਰ ਦਿੰਨੀ ਆ, ਨਾਲ ਹੀ ਉੱਠ ਕੇ ਚਲੇ ਗਏ ਤੇ ਗੱਲ ਵੀ ਨਹੀਂ ਅੱਗੋਂ ਕੀਤੀ ਕੋਈ, ਨਾ ਸੁਣੀ।
ਉਹ ਕੀ ਕਰਦੀ ਵਿਚਾਰੀ? ਤੂੰ ਗੱਲਾਂ ਹੀ ਇੰਨੀਆਂ ਕਰ ਲਈਆਂ, ਮਾਸੀ ਨੂੰ ਤਾਂ ਤੂੰ ਮੌਕਾ ਹੀ ਨਹੀਂ ਦਿੱਤਾ ਬੋਲਣ ਦਾ। ਉਹ ਵਿਚਾਰੀ ਕਿੰਨੇ ਦਿਨਾਂ ਬਾਅਦੋਂ ਆਈ ਹੈ ਮੇਰੇ ਵੱਲ, ਤੇ ਤੂੰ ਪੇਕਿਆਂ ਦੀ ਲਿਸਟ ਫੜੀ ਹੋਈ ਸੀ। ਮੇਰੇ ਪੇਕੇ ਇੰਝ, ਮੇਰੇ ਪੇਕੇ ਇੰਝ ਕਰਦੇ ਆ, ਮੇਰੇ ਪੇਕੇ ਮੈਨੂੰ ਇਹ ਖਵਾਉਂਦੇ ਆ, ਮੇਰੇ ਪੇਕੇ ਮੈਨੂੰ ਇਸ ਤਰ੍ਹਾਂ ਕਰਦੇ, ਮੇਰੇ ਪੇਕੇ ਜਨਮ ਦਿਨ ਮਨਾਉਂਦੇ, ਮੇਰੇ ਪੇਕੇ ਇਹ ਕਰਦੇ ਆ। ਉਹਨੇ ਤੁਹਾਨੂੰ, ਮੈਂ ਜੋ ਤੈਨੂੰ ਪੁੱਤਰ ਕਿਹਾ ਵਾ ਤੇ ਮਾਸੀ ਵਾਸਤੇ ਕੁਛ ਬਣਾ ਲਿਆ, ਤੂੰ ਆਪਣੀਆਂ ਰਾਮ ਕਹਾਣੀਆਂ ਲੈ ਕੇ ਬਹਿ ਗਈ। ਮੈਂ ਆਰਡਰ ਕਰ ਦਿੰਨੀ ਆ, ਮੇਰਾ ਭਰਾ ਇਹ ਆਰਡਰ ਕਰ ਦਿੰਦਾ, ਮੇਰੀ ਮੰਮੀ ਚਿੱਲਾ ਖਾਂਦੀ ਹੈ, ਮਾਸੀ ਜੀ ਤੁਸੀਂ ਕਿਹੜੀ ਚੀਜ਼ ਖਾਂਦੇ ਆ, ਮਾਸੀ ਤੁਹਾਨੂੰ ਮੈਂ ਇਡਲੀ ਸਾਂਬਰ ਮੰਗਵਾ ਦਿੰਨੀ ਆ, ਮਾਸੀ ਜੀ ਤੁਹਾਨੂੰ ਮੈਂ ਤੁਹਾਨੂੰ ਇਹ ਮੰਗਵਾ ਦਿੰਨੀ। ਤੂੰ ਸੌ ਚੀਜ਼ਾਂ ਦੇ ਨਾਮ ਲੈ ਲਏ ਤੇ ਮੰਗਵਾਈ ਤੂੰ ਇੱਕ ਵੀ ਨਹੀਂ। ਚੱਲ ਬਾਜ਼ਾਰੋਂ ਨਹੀਂ ਮੰਗਵਾਉਣੀ ਸੀ ਤੇ ਸਾਡੇ ਘਰ ਕਿਸੇ ਚੀਜ਼ ਦੀ ਕਮੀ ਸੀ? ਤੂੰ ਉੱਥੇ ਹੀ ਬਣਾ ਕੇ ਉਹਨਾਂ ਨੂੰ ਖਵਾ ਪਿਲਾ ਦੇ। ਚੱਲ ਕੁਛ ਨਹੀਂ ਕਰਨਾ ਤੇ ਤੂੰ ਪਾਣੀ ਜਿਹਾ ਖਾਲੀ ਚੁੱਕ ਲਿਆਈ ਆ ਗਲਾਸ ਦੇ ਵਿੱਚ, ਤੈਨੂੰ ਇਹ ਨਹੀਂ ਪਤਾ ਲੱਗਾ ਕਿ ਮੈਂ ਕਿਹੜੇ ਗਲਾਸ 'ਚ ਪਾਣੀ ਦੇਣਾ ਵਾ? ਕਿ ਉਹਨਾਂ ਦੇ ਘਰ ਗਲਾਸ ਨਹੀਂ ਗੇ? ਸਾਡੇ ਨਾਲ ਜ਼ਿਆਦਾ ਵਧੀਆ ਉਹਨਾਂ ਦੇ ਘਰ ਗਲਾਸ ਹੈਗੇ ਆ। ਤੂੰ ਸ਼ੇਖੀ ਦਿਖਾਉਣ ਵਾਸਤੇ ਸਿਰਫ ਆਪਣੇ ਪੇਕਿਆਂ ਦੀ, ਇਹ ਮੈਨੂੰ ਮੇਰੇ ਪੇਕਿਆਂ ਨੇ ਦਿੱਤੇ ਆ, ਕਿ ਉਹ ਮੈਨੂੰ ਪੁੱਛਣ, ਪੁੱਤਰ ਇਹ ਗਲਾਸ ਕਿੱਥੋਂ ਆਏ ਆ, ਇਹ ਕਿੱਥੋਂ ਲਿੱਤੇ ਆ, ਕਿ ਮੇਰੇ ਪੇਕਿਆਂ ਦਾ ਨਾਮ ਵੱਜੇ। ਪੁੱਤਰ, ਇਹ ਭਾਵੇਂ ਤੂੰ ਬਾਅਦ ਚ ਵੀ ਦੱਸ ਸਕਦੀ ਸੀ ਕਿ ਮੈਨੂੰ ਇਹ ਗਲਾਸ ਮੇਰੇ ਪੇਕਿਓਂ ਆਏ ਆ। ਜਨਮ ਦਿਨ, ਮੇਰਾ ਜਨਮ ਦਿਨ ਹੁੰਦਾ, ਮੇਰੇ ਭਰਾ ਮੈਨੂੰ ਰਾਤੀ ਬਾਰਾਂ ਵਜੇ ਫੋਨ ਕਰ ਦਿੰਦੇ ਆ। ਕਿਉਂ? ਸਭ ਤੋਂ ਪਹਿਲਾਂ ਤੇਰਾ ਦਿਓਰ ਨੀ ਤੈਨੂੰ ਫੋਨ ਕਰਦਾ? ਜਦੋਂ ਤੈਨੂੰ ਫੋਨ ਕਰਨ ਲੱਗਦਾ ਤੇਰੇ ਰੂਮ 'ਚ ਤੇਰਾ ਫੋਨ ਬਿਜੀ ਹੁੰਦਾ ਵਾ। ਉਹ ਮੈਨੂੰ ਕਹਿੰਦਾ ਵਾ, ਮੰਮੀ ਭਾਬੀ ਦਾ ਫੋਨ ਬਿਜੀ ਆਣ ਡਿਆ। ਮੈਂ ਕਹਿੰਦੀ ਪੁੱਤਰ ਕੋਈ ਗੱਲ ਨਹੀਂ, ਉਹਦੇ ਪੇਕਿਓਂ ਆਇਆ ਹੋਣਾ। ਜੇ ਤੇਰੇ ਪਾਪਾ ਤੈਨੂੰ ਫੋਨ ਕਰਨ ਲੱਗਦੇ ਆ ਤੇ ਤੇਰਾ ਫੇਰ ਫੇਰ ਬਿਜੀ, ਤੇ ਜੇ ਸਵੇਰੇ ਤੂੰ ਉੱਠ ਕੇ ਥੱਲੇ ਆਨੀ ਆ ਤੇ ਜਦੋਂ ਪਾਪਾ ਹੈਪੀ ਬਰਥਡੇ ਕਰਦੇ ਆ ਤੇ ਤੇਰਾ ਮੂੰਹ ਇੰਨਾ ਬਣਿਆ ਹੁੰਦਾ ਵਾ, ਲੈ ਮੇਰੇ ਪਾਪਾ ਮੈਨੂੰ ਸਭ ਤੋਂ ਪਹਿਲਾਂ ਫੋਨ ਕਰਦੇ ਆ, ਮੇਰੀ ਮੰਮੀ ਮੈਨੂੰ ਫੋਨ ਕਰਦੀ ਆ, ਮੇਰੀ ਭੈਣ ਮੈਨੂੰ ਫੋਨ ਕਰਦੀ ਆ, ਮੇਰੀ ਭਰਜਾਈ ਮੈਨੂੰ ਫੋਨ ਕਰਦੀ। ਕਦੀ ਪੁੱਤ ਹਮੇਸ਼ਾ ਤੂੰ ਆਪਣੇ ਪੇਕਿਆਂ ਦੇ ਗੁਣ ਗਾਨੀ ਆ, ਕਦੇ ਸਹੁਰਿਆਂ ਦੇ ਵੀ ਗੁਣ ਗਾ ਲਿਆ ਕਰ ਕਿ ਮੇਰੇ ਸਹੁਰਿਆਂ ਨੇ ਮੈਨੂੰ ਇਹ ਚੀਜ਼ ਦਿੱਤੀ ਹੈ। ਦੱਸ ਤੈਨੂੰ ਕਿਸ ਚੀਜ਼ ਦੀ ਕਮੀ ਰੱਖੀ ਹੋਈ ਹੈ? ਮੈਰਿਜ ਐਨੀਵਰਸਰੀ ਆਂਦੀ ਹੈ ਤਦ ਮੈਂ ਤੇਰੇ ਕੱਪੜੇ ਲੈ ਕੇ ਆਨੀ ਆ, ਬਰਥਡੇ ਆਂਦਾ ਤਦ ਮੈਂ ਤੇਰੇ ਕੱਪੜੇ ਲੈ ਕੇ ਆਨੀ ਆ, ਬੱਚਿਆਂ ਦਾ ਜਨਮ ਦਿਨ ਆਂਦਾ ਮੈਂ ਤਦ ਚੀਜ਼ ਲੈ ਕੇ ਆਨੀ ਆ। ਤੇ ਤੂੰ ਕਦੀ ਵੀ ਮੇਰੇ ਗੁਣ ਗਾਏ ਆ? ਕਦੀ ਵੀ ਸਹੁਰਿਆਂ ਵੱਲੋਂ ਕਿਹਾ ਵਾ ਕਿ ਮੇਰੇ ਸਹੁਰਿਆਂ ਨੇ ਮੈਨੂੰ ਇਹ ਚੀਜ਼ ਦਿੱਤੀ ਹੈ? ਜਦੋਂ ਹੁੰਦਾ ਮੇਰੀ ਭੈਣ ਨੇ ਮੈਨੂੰ ਇਹ ਚੀਜ਼ ਦਿੱਤੀ ਹੈ, ਮੇਰੇ ਪੇਕਿਆਂ ਨੇ ਮੈਨੂੰ ਇਹ ਚੀਜ਼ ਦਿੱਤੀ ਹੈ। ਗਾਓ ਗੁਣ ਬੇਟੇ, ਪਰ ਓਨੇ ਕੁ ਗਾਓ ਜਿੰਨੇ ਕੁ ਝੱਲੇ ਜਾਣ। ਕਦੀ ਸਹੁਰਿਆਂ ਦੇ ਵੀ ਗੁਣ ਗਾਇਆ ਕਰੋ। ਤੂੰ ਕੰਨੀ ਆ ਮਾਸੀ ਚਲੇ ਗਏ ਆ, ਪਰ ਤੂੰ ਇਹ ਦੇਖਿਆ ਵਾ ਮਾਸੀ ਗਏ ਕਿਉਂ ਵਾ?
ਕਿਉਂ?
ਉਹ ਕੀ ਸੋਚਦੇ ਹੋਣਗੇ ਮੇਰੇ ਵੱਲੋਂ ਕਿ ਮੰਜੂ ਆਪਣੀ ਨੂੰਹ ਨੂੰ ਕੁਛ ਨਹੀਂ ਦਿੰਦੀ, ਜੋ ਵੀ ਦਿੰਦੇ ਆ ਤੇ ਪੇਕੇ ਹੀ ਦਿੰਦੇ ਆ। ਤੂੰ ਇੱਕ ਵਾਰੀ ਨੀ ਮਾਸੀ ਨੂੰ ਕਿਹਾ ਕਿ ਮੇਰੀ ਮੰਮੀ ਵੀ ਮੇਰਾ ਸਭ ਕੁਛ ਕਰਦੇ ਆ। ਬਸ ਤੂੰ ਇਹ ਕਹਤਾ ਮੈਨੂੰ ਮੇਰੇ ਐਤਕੀ ਬਰਥਡੇ ਸੀ ਨਾ, ਮੇਰੀ ਮਾਸੀ ਅਹ ਮੇਰੇ ਭਰਾ ਨੇ, ਸੱਚ ਮੇਰੇ ਭਰਾ ਨੇ ਨਾ ਸਰਪ੍ਰਾਈਜ਼ ਦਿੱਤਾ ਮੈਨੂੰ। ਦੇਖ ਪੁੱਤਰ, ਮੈਂ ਤੈਨੂੰ ਕਿਹਾ ਸੀ ਦੀਦੀ ਅਸੀਂ ਬਾਹਰ ਜਾਣਾ ਹੈ ਘੁੰਮਣ ਫਿਰਨ ਵਾਸਤੇ, ਅਸੀਂ ਰਾਤੀ ਰੋਟੀ ਉੱਥੋਂ ਹੀ ਖਾ ਕੇ ਆਵਾਂਗੇ। ਤੂੰ ਅੱਗੋਂ ਕੀ ਕਹਿ ਤਾ? ਨਹੀਂ ਮੰਮੀ ਜੀ, ਮੇਰੇ ਭਰਾ ਨੇ ਨਾ ਪਲਾਨ ਕੀਤਾ ਹੋਇਆ ਵਾ, ਅਸੀਂ ਨਾ ਅੱਜ ਬਾਹਰ ਜਾਣਾ ਵਾ, ਸਾਹਿਲ ਜੀ ਨੇ ਵੀ ਬਾਹਰ ਜਾਣਾ ਵਾ, ਬੱਚਿਆਂ ਨੇ ਵੀ ਬਾਹਰ ਜਾਣਾ ਵਾ। ਤੁਸੀਂ ਬੇਟਾ ਸੱਸ ਸਹੁਰੇ ਨੂੰ ਛੱਡ ਕੇ ਘਰ, ਤੂੰ ਇੱਕ ਵਾਰੀ ਕਹਿੰਦੀ ਮੰਮੀ ਪਾਪਾ ਤੁਸੀਂ ਵੀ ਨਾਲ ਚੱਲੋ। ਮੇਰੇ ਮੰਮੀ ਪਾਪਾ ਵੀ, ਮੇਰੇ ਭਰਾ ਭਰਜਾਈ ਵੀ ਸਾਰੇ ਚੱਲੇ ਆ। ਤੇ ਬੇਟਾ ਅਸੀਂ ਪਾਗਲ ਨਹੀਂ ਸੀ, ਬਿੱਲ ਅਸੀਂ ਦੇ ਦੇਣਾ ਸੀ ਕਿ ਅਸੀਂ ਉਹਨਾਂ ਨੂੰ ਖੁਆ ਨਹੀਂ ਸਕਦੇ ਸੀ? ਸਭ ਕੁਝ ਕਰ ਸਕਦੇ ਸੀ, ਪਰ ਕਿਉਂ? ਤੇ ਤੂੰ ਗੁਣ ਤੇ ਪੇਕਿਆਂ ਦੇ ਗਾਣੇ ਆ। ਕਿਉਂ? ਮੇਰੇ ਮੁੰਡੇ ਨੂੰ ਦਿਖਾਉਣ ਵਾਸਤੇ ਕਿ ਦੇਖੋ ਜੀ ਜੋ ਕੰਮ ਕਰਦੇ ਪਏ ਮੇਰੇ ਪੇਕੇ ਕਰਦੇ ਪਏ ਆ। ਤੁਹਾਡੇ ਮਾਂ ਪਿਓ ਨੇ ਕਦੀ ਕੁਛ ਕੀਤਾ ਵਾ? ਮਾਂ ਪਿਓ ਨੂੰ ਬੇਟਾ ਸਭ ਪਤਾ ਵਾ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਉਹ ਤੈਨੂੰ ਵੀ ਪਤਾ ਵਾ ਕਿ ਤੇਰੇ ਸੱਸ ਸਹੁਰਾ ਤੇਰੇ ਨਾਲ ਕਿੰਨਾ ਕਰਦੇ ਆ, ਪਰ ਤੂੰ ਕਦੀ ਵੀ ਸਾਡੇ ਗੁਣ ਨਹੀਂ ਗਾਏ ਤੇ ਨਾ ਤੂੰ ਕਦੀ ਕਿਹਾ ਵਾ। ਮੇਰੀ ਭੈਣ ਸਾਹਮਣੇ ਤੂੰ ਇੱਕ ਵਾਰੀ ਵੀ ਕਹਿ ਦਿੰਦੀ ਨਾ ਕਿ ਮੰਮੀ ਮੈਨੂੰ ਇਹ ਚੀਜ਼ ਲੈ ਕੇ ਦਿੰਦੇ ਆ, ਮੰਮੀ ਮੇਰੀ ਮੈਰਿਜ ਵਾਸਤੇ ਨੂੰ ਇਹ ਦਿੰਦੇ ਆ, ਮੇਰੇ ਬੱਚਿਆਂ ਵਾਸਤੇ ਇਹ ਚੀਜ਼ ਲੈ ਕੇ ਆਉਂਦੇ ਆ। ਕਿਉਂ? ਜਦੋਂ ਵੀ ਕਰਦੇ ਆ ਤੇਰੇ ਪੇਕੇ ਹੀ ਕਰਦੇ ਆ ਕਿ ਬੱਚਿਆਂ ਦੇ ਨਾਨਾ ਨਾਨੀ ਕਰਦੇ ਆ? ਦਾਦਾ ਦਾਦੀ ਕੁਛ ਨਹੀਂ ਕਰਦੇ?
ਬੋਲ, ਬੋਲਦੀ ਨਹੀਂ। ਤੇ ਮੇਰੀ ਭੈਣ ਸਾਹਮਣੇ ਕਿੰਨੀ ਬੇਇੱਜ਼ਤੀ ਹੋਈ ਮੇਰੀ। ਉਹ ਆਪਣੀ ਨੂੰਹ ਨੂੰ ਨਹੀਂ ਜਾ ਕੇ ਦੱਸੇਗੀ ਕਿ ਰਿਧੀ ਤੇ ਆਪਣੇ ਪੇਕਿਆਂ ਦੇ ਗੁਣ ਗਾਣ ਡਈ ਆ। ਖੁਆਣ ਦੀ ਬਜਾਏ ਤੂੰ ਅੱਡੀ ਚਾਟ ਦੱਸ ਦਿੱਤਾ ਉਹਨਾਂ ਨੂੰ, ਮਾਸੀ ਜੀ ਇਹ ਲੈ ਲਵੋ, ਕਿ ਮਾਸੀ ਨੇ ਕਦੀ ਇਡਲੀ ਸਾਂਭਰ ਨਹੀਂ ਵੇਖਿਆ, ਜਾਂ ਮਾਸੀ ਨੇ ਕਦੀ ਡੋਸਾ ਨਹੀਂ ਖਾਧਾ, ਜਾਂ ਮਾਸੀ ਨੇ ਕਦੀ ਨਿਊਡਲ ਨਹੀਂ ਖਾਧੇ। ਤੂੰ ਫੋਕੀ ਮਾਸੀ ਨੂੰ ਚਾਹ ਵੀ ਪਿਲਾ ਦਿੰਦੀ ਨਾ, ਮਾਸੀ ਨੇ ਉਹਦੇ 'ਚ ਹੀ ਖੁਸ਼ ਹੋ ਜਾਣਾ ਸੀ, ਤੇ ਖੁਆਇਆ ਤੇ ਤੂੰ ਕੁਛ ਵੀ ਨਾ।
ਮਾਸੀ ਕਿਉਂ ਗਈ? ਮਾਸੀ ਚੁੱਪ ਕਰਕੇ ਮੇਰੀਆਂ ਗੱਲਾਂ ਸੁਣੀ ਗਏ, ਸੁਣੀ ਗਏ। ਜੇ ਬਹਿੰਦੇ ਨਾ ਕੁਛ ਮੈਂ ਆਰਡਰ ਕਰਦੀ, ਚਾਹ ਤੇ ਦੇਣੀ ਦੇਣੀ ਸੀ। ਬਿਸਕੁਟ ਭੁਜੀਆ ਤੁਹਾਨੂੰ ਪਤਾ ਸਾਡੇ ਘਰ ਖਤਮ ਨਹੀਂ ਹੁੰਦਾ, ਉਹ ਤੇ ਰੱਖਣਾ ਹੀ ਸੀ ਨਾ। ਉਹ ਤੇ ਬੜੇ ਸਵਾਦ ਹੈ। ਅੱਛਾ ਠੀਕ ਹੈ, ਐਦਾਂ ਓਦਾਂ ਕਿੰਨੀਆਂ ਗੱਲਾਂ ਕੀਤੀਆਂ ਉਹਨਾਂ ਨੇ, ਹੈਂ, ਸਾਰੀਆਂ ਗੱਲਾਂ ਸੁਣ ਕੇ ਚੱਲ ਗਏ। ਫੇਰ ਆਵਾਂਗੀ, ਹੋਰ ਗੱਲਾਂ ਤਿਆਰ ਕਰਕੇ ਰੱਖੀ। ਇਹ ਕਹਿਣ ਦਾ ਕੀ ਮਤਲਬ ਸੀ? ਸਿੱਧੀ ਸਿੱਧੀ ਲਾਈਨ ਤੇ ਆਂਦੇ, ਗੱਲ ਕਰਦੇ। ਹੈਂ, ਸੁਣ ਵੀ ਗਈ ਤੇ ਅੱਗੋਂ ਤੁਸੀਂ ਵੀ ਉਹਦੀ ਭੈਣ, ਸਕੀਆਂ ਭੈਣਾਂ ਸੁਣਾ ਵੀ ਦਿੱਤੀਆਂ ਮੈਨੂੰ ਨਾਲ।
ਤੂੰ ਨਾ ਹੁਣ ਚੁੱਪ ਕਰ ਜਾ, ਬਹੁਤ ਤੂੰ ਵਧੀ ਜਾਣ ਡਈ ਆ। ਇੱਕ ਮੇਰੀ ਭੈਣ ਸਾਹਮਣੇ ਤੂੰ ਮੇਰੀ ਬੇਇੱਜ਼ਤੀ ਕਰ ਦਿੱਤੀ ਹੈ। ਕਿੰਨੀ ਦੇਰ ਬਾਅਦ ਉਹ ਆਈ ਹੈ, ਕਦੀ ਉਹਨੂੰ ਕੁਛ ਖਵਾਇਆ ਵੀ ਐ ਸੀ ਉਹ?
ਤੇ ਬਹਿੰਦੇ ਤਾਂ ਖਵਾਂਦੀ।
ਤੇ ਕਿੰਨੀ ਦੋ ਘੰਟੇ ਅਗਲੀ ਬੈਠ ਕੇ ਚਲੀ ਗਈ ਹੈ, ਤੇ ਦੋ ਘੰਟੇ ਤੂੰ ਇੱਕੋ ਚੀਜ਼ ਦੀ ਰਿਪੀਟ ਕਰੀ ਕਿ ਮੇਰੇ ਪੇਕੇ, ਮੇਰੇ ਪੇਕੇ, ਮੇਰੇ ਪੇਕੇ। ਦੱਸ ਤੈਨੂੰ ਆਪਣੇ ਸਹੁਰਿਆਂ ਕੀ ਨਹੀਂ ਮਿਲਦਾ? ਕਿਸ ਚੀਜ਼ ਦੀ ਤੈਨੂੰ ਕਮੀ ਹੈ? ਹੈਗੀ ਕਿਸੇ ਚੀਜ਼ ਦੀ ਕਮੀ? ਬਾਹਰ ਬਾਜ਼ਾਰ ਜਾਈਦਾ, ਅਸੀਂ ਆਪਣੇ ਮੂੰਹ 'ਚ ਕੁਛ ਨਹੀਂ ਪਾ ਕੇ ਆਂਦੇ, ਸਭ ਕੁਛ ਪਹਿਲਾਂ ਤੈਨੂੰ ਫੋਨ ਕਰੀਦਾ ਵਾ, ਦੀਦੀ ਕੁਛ ਖਾਣਾ ਹੀ ਤੇਰੇ ਵਾਸਤੇ ਲੈ ਕੇ ਆਈਏ। ਤੂੰ ਕਹਿ ਦੇਣੀ ਮੰਮੀ ਜੀ ਇਹ ਲੈ ਆਵੋ, ਉਸੇ ਵੇਲੇ ਲੈ ਕੇ ਆਈਦਾ। ਉਹ ਤੂੰ ਮਾਸੀ ਨੂੰ ਦੱਸਿਆ ਈ? ਮਾਸੀ ਨੂੰ ਵੀ ਸਭ ਪਤਾ ਵਾ ਤੇਰੇ ਪੇਕੇ ਤੈਨੂੰ ਕੀ ਖਵਾਉਂਦੇ ਆ ਤੇ ਕੀ ਨਹੀਂ ਖਵਾਉਂਦੇ, ਉਹਦੀ ਭੈਣ ਕੀ ਕਰਦੀ ਹੈ ਕੀ ਨਹੀਂ ਕਰਦੀ। ਤੂੰ ਇੱਕ ਵਾਰੀ ਮੇਰੀ ਬੇਇੱਜ਼ਤੀ ਕਰਵਾ ਕੇ ਰੱਖਦੀ ਮੇਰੀ ਭੈਣ ਅੱਗੇ। ਅੱਜ ਤੇ ਮੇਰੀ ਭੈਣ ਸੀ, ਉਹਨੂੰ ਸਭ ਪਤਾ ਵਾ ਉਹਦੀ ਨੂੰਹ ਕਿਹੋ ਜਿਹੀ ਹੈ ਤੇ ਮੇਰੀ ਭੈਣ ਕਿਹੋ ਜਿਹੀ ਹੈ। ਕੱਲ ਨੂੰ ਕੋਈ ਬਾਹਰ ਦਾ ਬੰਦਾ ਹੁੰਦਾ, ਤੂੰ ਤਾਂ ਡੰਡ ਲਥਵਾਤੀ ਸੀ ਮੇਰੀ। ਪੁੱਤਰ ਕੁਛ ਨਹੀਂ ਵਿਗੜਿਆ, ਸਹੁਰਿਆਂ ਦੇ ਵੀ ਗੁਣ ਗਾ ਲਿਆ ਕਰੋ।
ਮੰਮੀ, ਮੈਂ ਤੁਹਾਡੀ ਸਾਰੀ ਗੱਲ ਸਮਝ ਗਈ ਹਾਂ। ਮੇਰੀ ਗਲਤੀ ਹੈ, ਮੈਂ ਮਾਸੀ ਜੀ ਸਾਹਮਣੇ ਏਦਾਂ ਕਿਉਂ ਬੋਲੀ ਤੇ ਮੈਂ ਇਹ ਕੁਝ ਕਿਉਂ ਕੀਤਾ। ਮੈਨੂੰ ਤੇ ਪਤਾ ਲੱਗ ਗਿਆ, ਮੇਰੀਆਂ ਤੇ ਤੁਸੀਂ ਅੱਖਾਂ ਖੋਲਤੀਆਂ। ਹੁਣ ਆਪਾਂ ਇਹ ਸਾਰਿਆਂ ਨੂੰ ਦੱਸਦੇ ਹਾਂ, ਸਾਰਿਆਂ ਨੂੰ ਕਹਿੰਦੇ ਹਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ ਜੀ। ਅਸੀਂ ਅੱਜ ਇੱਕ ਛੋਟਾ ਜਿਹਾ ਟੌਪਿਕ ਲਿਆ ਕਿ ਜਿਹਦੇ ਵਿੱਚ ਕੁੜੀ ਆਪਣੀ ਸਿਰਫ ਪੇਕਿਆਂ ਦੇ ਗੁਣ ਗਾਉਂਦੀ ਰਹਿੰਦੀ ਹੈ, ਬਲਕਿ ਉਹਦੇ ਸੱਸ ਸਹੁਰਾ ਬਹੁਤ ਚੰਗੇ ਹੁੰਦੇ ਹੈ, ਉਹਨੂੰ ਪੁੱਛਦੇ ਹੈ, ਉਹਦੇ ਘਰ ਬੱਚਿਆਂ ਨੂੰ ਪੁੱਛਦੇ ਹੈ, ਹਰ ਇੱਕ ਚੀਜ਼ ਹੈਗੀ ਘਰ ਦੇ ਵਿੱਚ, ਕਮੀ ਵੀ ਕੋਈ ਵੀ ਨਹੀਂ ਹੈ। ਲੇਕਿਨ ਉਹ ਕੀ ਕਰਦੀ ਹੈ, ਉਹ ਸਭ ਤੋਂ ਪਹਿਲੇ ਸੁੱਤੇ ਉੱਠਦੀ ਹੈ ਤੇ ਸਹੁਰਿਆਂ ਨੂੰ ਫੋਨ ਕਰਕੇ ਉੱਥੇ ਪਲਾਨ ਬਣਾ ਲੈਂਦੀ ਹੈ ਅੱਜ ਇਹ
ਤੇ ਗੁਣ ਪੇਕਿਆਂ ਨੂੰ, ਪੇਕਿਆਂ ਨੂੰ
ਪੇਕਿਆਂ ਪੇਕਿਆਂ ਨੂੰ ਪੇਕਿਆਂ ਨੂੰ
ਪੇਕਿਆਂ ਨੂੰ।
ਬੋਲਦੇ ਨਹੀਂ।
ਪੇਕਿਆਂ ਨੂੰ।
ਇੱਕ ਸਕਿੰਟ ਤੁਸੀਂ ਫੜਨਾ, ਮੈਸੇਜ ਦੇ ਦੇਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਬੜਾ ਵਧੀਆ ਦੇਣ ਡਈ, ਬੜਾ ਵਧੀਆ
ਆਹੋ।
ਅੱਛਾ।
ਦੇਣ ਡਈ। ਚਲੋ ਹਾਂ, ਪੇਕਿਆਂ ਨੂੰ।
ਹਾਂ, ਉਹ ਕੀ ਕਰਦੀ ਹੈ, ਸੁੱਤੀ ਉੱਠਦੀ ਹੈ ਤੇ ਪਲਾਨ ਬਣਾ ਲੈਂਦੀ ਹੈ ਆਪਣੇ ਪੇਕੇ ਫੋਨ ਕਰਕੇ ਕਿ ਅੱਜ ਕੀ ਕਰਨਾ ਹੈ, ਕਿੱਥੇ ਘੁੰਮਣ ਜਾਣਾ ਹੈ, ਕਿਹੜਾ ਰੈਸਟੋਰੈਂਟ ਚੰਗਾ ਹੁੰਦਾ ਹੈ।
ਵੈਰੀ ਗੁੱਡ। ਹਾਂ
ਉੱਥੇ it bit ਸਭ ਲੱਗੀ ਹੁੰਦੀ ਹੈ।
ਹਾਂ ਬਿਲਕੁਲ।
ਲੇਕਿਨ ਇਹ ਬਹੁਤ ਗਲਤ ਗੱਲ ਹੈ, ਜਿਹੜੇ ਤੁ ਜਿੱਥੇ ਤੁਸੀਂ ਰਹਿੰਦੇ ਹੋ, ਸੱਸ ਸਹੁਰੇ 'ਚ ਰਹਿੰਦੇ ਹੋ, ਜਿਹੜੇ ਘਰ 'ਚ ਤੁਸੀਂ ਰਹਿੰਦੇ ਹੋ, ਉਹਨਾਂ ਦੀ ਤੁਸੀਂ ਏਦਾਂ ਦੀਆਂ ਗੱਲਾਂ ਕਰਦੇ ਪਏ ਉਹਨਾਂ ਬਾਰੇ, ਕਿੱਡੀ ਵੱਡੀ ਗਲਤ ਗੱਲ।
ਤੇ ਸਹੁਰਿਆਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਸਾਡੀ ਨੂੰਹ ਨੂੰ, ਸਹੁਰਿਆਂ ਨੂੰ ਪਤਾ ਹੀ ਨਹੀਂ ਸਾਡੀ ਨੂੰਹ ਨੇ ਕੀ ਪਲਾਨ ਕੀਤਾ, ਕੀ ਨਹੀਂ ਕੀਤਾ।
ਔਰ ਸਹੁਰਿਆਂ ਨੂੰ ਪਤਾ ਨਹੀਂ ਹੈ।
ਜੇ ਉਹਨਾਂ ਨੂੰ ਪਤਾ ਹੋਵੇ ਤਾਂ ਉਹ ਕੁਛ ਕਰਨ।
ਭੈਣ ਜੀ, ਉਹ ਗੱਲ ਹੈ ਨਾ, ਸੌ ਪੇਕਿਆਂ ਨੇ ਸੂਈ ਵੀ ਦਿੱਤੀ, ਉਹ ਜੱਗ 'ਚ ਧਮਾ ਦੇਣੀ,
ਨਹੀਂ,
ਬਸ।
ਤੇ ਸਹੁਰਿਆਂ ਨੇ ਭਾਵੇਂ ਮ- ਨਹੀਂ, ਪੇਕਿਆਂ ਨੇ ਸੂਈ ਵੀ ਦਿੱਤੀ, ਇਹੋ ਕਿਹਾ ਨਾ ਮੈਂ?
ਹਾਂਜੀ ਹਾਂਜੀ, ਇਹੀ।
ਪੇਕਿਆਂ ਨੇ ਸੂਈ ਵੀ ਦਿੱਤੀ ਤੇ ਅਸੀਂ ਵੀਹ ਜਣਿਆਂ ਨੂੰ ਦੱਸਣੀ ਹੈ, ਆ ਮੇਰੇ ਪੇਕਿਓ ਆਈਏ ਪੇਕਿਓ।
ਤੇ ਜੱਗ 'ਚ ਘੁਮਾ। ਹਾਂ ਹਾਂ ਹਾਂ
ਤੇ ਸਹੁਰੇ ਇੰਨਾ ਕੁਝ ਦਿੰਦੇ, ਇੱਥੇ ਰਹਿੰਦੇ ਪਏ ਆ, ਉਹਨਾਂ ਦਾ ਖਾਂਦੇ ਪਏ ਆ, ਉਹਨਾਂ ਦਾ ਪਾਉਂਦੇ ਪਏ ਆ, ਅਸੀਂ ਫਿਰ ਵੀ ਨਾਮ ਨਾ ਕਰੀਏ।
ਹਾਂ।
ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ।
ਜਿੱਥੇ ਆਪਾਂ ਸਾਰੀ ਉਮਰ
ਜਿਹੜੀਆਂ
ਜਿਹੜੀਆਂ, ਮੈਂ ਸਾਰਿਆਂ ਨੂੰ ਨਹੀਂ ਕਹਿ ਰਹੀ, ਜਿਹੜੀਆਂ ਕੁੜੀਆਂ, ਜਿਹੜੇ ਕੁਝ ਲੋਕ ਇਹੋ ਜਿਹੇ ਕੰਮ ਕਰਦੇ ਆ,
ਕੱਟਣੀ।
ਆਓ ਜੀ ਅੰਨਾ ਭੈਣ ਜੀ।
ਬਿਲਕੁਲ ਵੀ ਨਾ ਕਰਨ, ਕਿਉਂਕਿ ਇਹ ਗਲਤ ਗੱਲ ਹੈ। ਜਿੱਥੋਂ ਤੁਹਾਨੂੰ ਪਿਆਰ ਮਿਲਦਾ ਪਿਆ, ਉਹ ਪਿਆਰ ਦਾ ਨਾਮ ਵੀ ਕਰੋ।
ਨਹੀਂ, ਪਿਆਰ ਤੇ ਇੱਕ ਵੱਖਰੀ ਗੱਲ ਹੈ, ਜਿੱਥੇ ਆਪਾਂ ਸਾਰੀ ਉਮਰ ਕੱਟਣੀ ਹੈ,
ਬਸ।
ਬਿਲਕੁਲ, ਜੀਣਾ ਮਰਨਾ, ਜੀਣਾ ਮਰਨਾ ਇੱਥੇ ਹੈ।
ਜਿੱਥੇ ਆਪਾਂ ਸਾਰੀ ਉਮਰ, ਹਾਂ ਬਿਲਕੁਲ, ਸਾਰੀ ਉਮਰ ਕੱਟਣੀ ਹੈ, ਉਹਦਾ ਨਾਂ ਹੀ ਕੋਈ ਨਹੀਂ। ਤੇ ਜਿੱਥੇ ਆਪਾਂ ਸੋਲਾਂ ਸਤਾਰਾਂ ਸਾਲ ਕੱਟ ਕੇ ਆਏ ਆ ਤੇ ਉਹਨਾਂ ਦੀ ਅੱਗੋਂ ਧੂਮਾਂ ਚਾਰ ਚੁਫੇਰੇ ਆਪਾਂ, ਗਲਤ ਗੱਲ ਹੈ, ਗਲਤ ਗੱਲ ਹੈ।
ਉਹਦਾ ਨਾਮ ਨਹੀਂ। ਉਹਨਾਂ ਨੂੰ ਲੈ ਕੇ ਹਾਲੇ ਵੀ ਘੁੰਮੀ ਫਿਰਦੇ ਆ ਨਾਲ। ਉਹਨਾਂ ਨੂੰ ਜਿੱਥੇ ਬੀਤ ਆਏ ਆ, ਉਹਨਾਂ ਨੂੰ ਲੈ ਕੇ ਹਾਲੇ ਵੀ ਨਾਲ ਘੁੰਮੀ ਫਿਰਦੇ, ਘੁੰਮੀ ਫਿਰਦੇ ਆ।
ਹਾਂ, ਹਾਲੇ ਵੀ ਨਾਲ, ਬਿਲਕੁਲ। ਤੇ ਜਿੰਨਾ ਜਿੱਥੇ ਸਾਰੀ ਉਮਰ ਕੱਟਣੀ ਹੈ ਸਾਰੇ
ਹਾਂ,
ਵੇਖੋ ਜੀ, ਮੇਰੇ ਕਹਿਣ ਦਾ ਮਤਲਬ ਸਿਆਣੀ ਕੁੜੀ ਉਹੀ ਆ ਜਿਹੜੀ
ਪਰਿਵਾਰ ਦੀ,
ਜਿਹੜਾ ਆਪਣਾ ਘਰ ਸੰਭੇ।
ਬੈਲੈਂਸ ਬਣਾ ਕੇ ਰੱਖੇ
ਹਾਂ,
ਬਸ।
ਸਹੁਰਿਆਂ ਦਾ ਵੀ ਪੇਕਿਆਂ ਦਾ ਵੀ।
ਤੇ ਪੇਕਿਆਂ ਦਾ ਵੀ,
ਵੇਖਿਆ।
ਇੱਕੋ ਜਿਹਾ ਰੱਖਿਆ ਨਹੀਂ, ਉਹਦੇ ਆਏ ਆ ਮੈਂ ਇਸ ਤਰ੍ਹਾਂ ਕਰਦਾ, ਮੇਰੇ ਆਏ ਮੈਂ ਏਦਾਂ
ਬਿਲਕੁਲ ਬਿਲਕੁਲ,
ਤੇ ਮੈਂ ਇਸ ਤਰ੍ਹਾਂ ਕਰਦਾ।
ਕਰਦਾ।
ਚਲੋ ਜੀ।
ਗਲਤ ਗੱਲ।
ਇਹ ਬਹੁਤ ਜ਼ਿਆਦਾ ਗਲਤ ਗੱਲ ਹੈ। ਪਲੀਜ਼ ਰਿਕੁਐਸਟ ਹੈ, ਜੋ ਕੋਈ ਏਦਾਂ ਕਰਦਾ ਬਿਲਕੁਲ ਨਾ ਕਰੇ।
ਬਿਲਕੁਲ ਨਾ ਕਰੋ।
ਇਹ ਸਟੋਰੀ ਧਿਆਨ ਨਾਲ ਦੇਖਣਾ, ਬਹੁਤ ਅੱਛੀ ਔਰ ਇੰਟਰਸਟਿੰਗ ਸਟੋਰੀ ਹੈਗੀ ਆ। ਦੇਖ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ।
ਸੱਸ।
ਸਤਿ ਸ਼੍ਰੀ ਅਕਾਲ ਜੀ।